Hoshiarpur ਦੇ ਮੁੱਖ ਘੰਟਾ ਘਰ ਬਾਜ਼ਾਰ ਦੇ ਨਜ਼ਦੀਕ ਦੋ ਮਨੀ ਟਰਾਂਸਫਰ ਦੁਕਾਨਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਦੱਸ ਦਈਏ ਕਿ ਇੱਕ ਦੁਕਾਨ ਦੀ ਕੰਧ PNB bank ਨਾਲ ਜੁੜੀ ਹੈ। ਚੋਰਾਂ ਦੇ ਹੌਸਲੇ ਬੁਲੰਦ ਹਨ ਕਿ ਇਹ ਮੁੱਖ ਬਾਜ਼ਾਰ ਵਿੱਚ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ। ਮੌਕੇ ਤੇ ਪਹੁੰਚੇ ਡੀਐਸਪੀ ਸਿਟੀ ਦੀਪਕਰਨ ਸਿੰਘ ਨੇ ਕਿਹਾ ਕਿ ਚੋਰਾਂ ਨੂੰ ਜਲਦ ਫੜ ਲਿਆ ਜਾਵੇਗਾ।
ਕੀ ਨਾਮ ਹੈ ਭਾਜੀ?
ਸ਼ਿਵਦਿਆਲ।
ਅਹ ਕਿਹੜੀ ਮਾਰਕੀਟ ਹੈ?
ਇਹ ਜਲੰਧਰ ਰੋਡ ਆ।
ਤੇ ਕੀ ਵਾਰਦਾਤ ਹੋਈ?
ਹਾਂਜੀ, ਇਹ ਸਾਡਾ ਮਨੀ ਟ੍ਰਾਂਸਫਰ ਦਾ ਕੰਮ ਹੈਗਾ, ਰੋਇਲ ਮਨੀ ਐਕਸਚੇਂਜ ਨਾਮ ਆ।
ਕੀ ਵਾਰਦਾਤ ਕੀ ਹੋਈ?
ਬਾਹਰ ਦੇ ਤੋਂ ਸਾਨੂੰ ਫੋਨ ਹੀ ਗਿਆ, ਕਹਿੰਦੇ ਤੁਹਾਡੀ ਦੁਕਾਨ ਦਾ ਸ਼ਟਰ ਇੱਥੋਂ ਚੱਕਿਆ ਪਿਆ, ਟੁੱਟਾ ਪਿਆ। ਤੇ ਉਸ ਤੋਂ ਬਾਅਦ ਫਿਰ ਅਸੀਂ ਆ ਗਏ ਇੱਥੇ, ਆ ਕੇ ਦੇਖਿਆ ਤਾਂ ਹਾਲਾਤ ਬਣੇ ਹੋਏ ਸੀ ਮੂਹਰੇ।
ਕਿੰਨਾ ਕੁ ਨੁਕਸਾਨ ਆ ਗਿਆ?
ਨੁਕਸਾਨ ਉਹ ਹੁਣ ਮੈਡਮ ਨੂੰ ਜਾ ਕੇ ਫੇਰੇ ਪਤਾ ਲੱਗੂਗਾ ਕਿੰਨਾ ਕੁ ਸੀ, ਕੀ ਹੋਇਆ। ਉਧਰੋਂ ਡੀਵੀਡੀਆਰ ਵਗੈਰਾ ਸਾਡੇ ਲੈ ਗਏ, ਉਹ ਕੁਆਇਨ ਵਗੈਰਾ ਪਏ ਉਹ ਸੀਗੇ ਚਾਂਦੀ ਦੇ ਸੀ, ਉਹ ਵੀ ਲੈ ਗਏ ਛੱਕੇ। ਬਾਕੀ
ਕਰੰਸੀ ਦਾ ਕੰਮ ਆ ਤੁਹਾਡਾ? Western union ਦਾ ਤੇ ਕਰੰਸੀ?
ਨਾ, ਮਨੀ ਟ੍ਰਾਂਸਫਰ ਦਾ ਹੀ ਆ ਜਿਹੜਾ Western union ਹੋਈ ਆ ਇਹ।
ਸਿਰਫ Western union ਦਾ।
ਹੂੰ।
ਕਿਹੜਾ ਦੇ ਦਿਓ ਕਿ ਤੋਂ ਅਹ, ਵੱਧ ਤੋਂ ਵੱਧ ਅੱਧੇ ਕਿਲੋਮੀਟਰ ਹੀ ਥਾਣਾ ਹੈ?
ਹਾਂਜੀ, ਇਹ ਨਾਲ ਹੀ ਤਾਂ ਹੈਗਾ ਥਾਣਾ ਜੀ।
ਨਾਲ ਹੀ ਥਾਣਾ, ਥਾਣੇ ਦੇ ਨਾਲ ਇੱਕ ਅਹ, ਤੁਹਾਡੇ ਪੰਜਾਬ ਨੈਸ਼ਨਲ ਬੈਂਕ ਆ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ।
ਹਾਂਜੀ, ਆ ਕੋਈ ਪਤਾ ਨਹੀਂ ਲੱਗਦਾ ਜੀ।
ਸਰ, ਕੀ ਨਾਮ ਹੈ?
Gaurav Kumar.
ਅਹ, ਕਿੱਥੇ ਦੁਕਾਨ ਹੈ ਤੁਹਾਡੀ?
Jalandhar road, near P N B bank, Hoshiarpur.
ਕੀ ਵਾਰਦਾਤ ਕੀ ਹੋਈ?
ਬਾਹਰ ਦਾ ਭਾਈ ਸਵੇਰੇ ਫੋਨ ਆਇਆ ਹੈਗਾ ਮੈਨੂੰ ਉਹਨਾਂ ਦਾ ਕਿ ਸ਼- ਦੁਕਾਨ ਦੇ ਸ਼ਟਰ ਤੋੜੇ ਹੋਏ ਆ। ਜਦੋਂ ਆ ਕੇ ਦੇਖਿਆ ਤਾਂ ਖਲਾਰਾ ਪਿਆ ਹੋਇਆ ਸੀ।
ਤੇ ਦੇ ਦਿਓ ਕਿ ਤੋਂ ਅੱਧਾ ਕਿਲੋਮੀਟਰ ਥਾਣਾ ਹੈ ਤੇ ਨਾਲ ਹੀ ਮੇਨ ਬ੍ਰਾਂਚ PNB ਦੀ ਹੈ, ਤੇ ਨਾਲ ਲੱਗਦੀ ਕੰਧ ਐਡੀ ਵੱਡੀ ਚੋਰੀ ਹੋਣੀ ਹੈ।
ਭਾਈ ਉਹ ਨਾਲ ਜਿਹੜੀ ਆ ਕੰਧ ਪਿੱਛੇ ਦੇ ਨਾਲ ਬੈਂਕ ਦੀ ਕੰਧ ਹੈ, ਤਾਂ ਵੀ ਦੇਖ ਲਓ ਕੋਈ ਖੌਫ ਨਹੀਂ ਹੈਗਾ ਚੋਰਾਂ ਨੂੰ।
ਪੁਲਿਸ ਪ੍ਰਸ਼ਾਸਨ ਨੂੰ ਕਿੱਦਾਂ ਦੇਖਦੇ ਹੋ? ਆਈ ਪੁਲਿਸ ਇੱਥੇ?
ਹਾਂਜੀ, ਆਈ ਹੈ, ਕਰਕੇ ਗਏ ਚੈੱਕ ਸਾਰਾ ਕੁਝ ਲੱਗਦਾ ਹੈ, ਕਰਨਗੇ।
ਕੀ ਕਹਿਣਾ ਉਹਨਾਂ ਦਾ?
ਉਹ ਤਾਂ ਕਹਿੰਦੇ ਅਸੀਂ ਜਲਦ ਤੋਂ ਜਲਦ ਚੋਰ ਜਿਹੜੇ ਵੀ ਹੈਗੇ ਫੜਾਂਗੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜਿਹੀ ਹੈ ਸਰ, ਜੋ ਨੁਕਸਾਨ ਹੋਇਆ, ਜਿਹੜਾ ਨੂੰ ਵੀ ਕੀਤਾ ਨੁਕ- ਨੁਕਸਾਨ, ਉਹਨਾਂ ਤੇ ਨਕੇਲ ਕੱਸੀ ਜਾਵੇ।
ਕੀ ਕਰੰਸੀ ਵਗੈਰਾ ਵੀ ਹੈ? ਤੁਸੀਂ ਮਨੀ ਐਕਸਚੇਂਜ ਦਾ ਕੰਮ ਕਰਦੇ ਹੋ?
ਸਰ, ਸਾਡਾ western money MoneyGram, Ria, passport, licence ਇਹ ਕੰਮ ਹੈਗਾ ਆ ਤੇ ਬਾਕੀ ਕੈਸ਼ ਹੈਗਾ ਪਿਆ ਥੋੜਾ ਬਹੁਤਾ, ਉਹ ਵੀ ਲੈ ਗਏ।
ਕਿੰਨਾ ਨੁਕਸਾਨ ਆਇਆ ਤੁਹਾਡਾ?
ਸੋ ਮੋਟਾ ਮੋਟਾ ਸੱਠ ਸੱਤਰ ਹਜ਼ਾਰ ਤਾਂ ਹੈਗਾ, ਬਾਕੀ ਆਹ ਦਾ ਜੋ ਤੋੜ ਭੰਨ ਕਰਕੇ ਇਹਦਾ ਲੱਗ ਹੀ ਜਾਣਾ ਜੀ।
ਕੋਈ ਸੀਸੀਟੀਵੀ ਵਗੈਰਾ, ਕੋਈ ਵੀਡੀਓ?
ਉਹ ਸਭ ਕੋ ਕੈਮਰੇ ਕੁਮਰੇ ਨਾਲ ਹੀ ਲੈ ਗਏ। ਇੱਕ ਰਾਤ ਦੇ ਵਿੱਚ ਉਹਨਾਂ ਨੇ ਦੋ ਇਕੱਠੀਆਂ ਸ਼ੋਪਾਂ ਤੇ ਚੋਰੀ ਕੀਤੀ ਹੋਈ ਵੈਸੇ, ਇੱਕ ਗਲੀ 'ਚ ਇੱਕ ਬਾਹਰ।
ਜੀ ਸਰ, ਰਾ ਜਿਹੜੀਆਂ ਚੋਰੀਆਂ ਹੋਈਆਂ, ਕੀ ਮੈਟਰ ਹੈ ਸਰ ਇਹ?
ਇੱਕ ਘੰਟਾ ਘਰ ਤੋਂ ਜਲੰਧਰ ਰੋਡ ਤੇ ਦੋ ਸ਼ਾਪਸ ਨੇ, ਰਾਇਲ ਮਨੀ ਐਕਸਚੇਂਜ ਤੇ ਯੂਨੀਕ ਐਂਟਰਪ੍ਰਾਈਜ਼ਸ। ਇਹ ਦੋ ਦੁਕਾਨਾਂ ਤੇ ਚੋਰੀਆਂ ਹੋਈਆਂ ਤੇ ਬਾਕੀ ਹੁਣ ਸਾਡੀ ਟੀਮ ਇੱਥੇ ਪਹੁੰਚ ਗਈ ਹੈ। ਅਸੀਂ ਕੈਮਰਾ ਚੈੱਕ ਕਰਦੇ ਹਾਂ, ਬਾਕੀ ਸੋਰਸਸ ਲਾਉਂਦੇ ਹਾਂ ਤੇ ਜਿੱਦਾਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਂਦੀਆਂ, ਜਲਦੀ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਉਹ ਸਾਹਮਣੇ ਕਿੰਨੀਆਂ ਦੁਕਾਨਾਂ ਤੇ ਸਰ ਜਿਹੜੀ ਬੇਸਿਕਲੀ ਚੋਰੀ ਹੋਈ ਹੈ?
ਦੋ ਦੁਕਾਨਾਂ ਦੇ ਸਾਹਮਣੇ ਆਈ।
ਕਾਹਦੀਆਂ ਦੁਕਾਨਾਂ ਸੀ ਸਰ ਇਹ?
Money exchange.
ਤੇ ਸਰ ਕੁਝ ਮਾਲਕ ਇਹਨਾਂ ਦੇ ਜਿਹੜੇ ਆ ਗਏ?
ਉਹਨਾਂ ਨਾਲ ਹੋ ਰਿਹਾ ਜੀ, ਕੰਟੈਕਟ ਹੋ ਰਿਹਾ ਟੀਮ ਨੂੰ।
ਤੇ ਕੋਈ ਅਗਲੀ ਤਫਤੀਸ਼ ਕੋਈ ਸਾਹਮਣੇ ਆਇਆ ਸਰ ਜਿਹੜੀ?
ਬਸ ਸਟਾਰਟ ਕਰਤੀ ਹੈ, ਜਿੱਦਾਂ ਹੀ ਸਾਹਮਣੇ ਆਉਂਦਾ ਸਾਨੂੰ ਦੱਸ ਦਿੰਦੇ।